ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗਵਰਨਮੈਂਟ ਵੱਲੋਂ ਲੈਂਡ ਪੂਲਿੰਗ ਦੀ ਇੱਕ ਪਾਲਿਸੀ ਆਈ ਹੈ, ਸਕੀਮ ਆਈ ਹੈ, ਉਹਦੇ ਵਿੱਚ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿਹੜੀ ਜ਼ਮੀਨ ਰਿਕੁਆਇਰ ਹੋਣੀ ਹੈ ਤੇ ਉਹਦੇ ਪ੍ਰਤੀ ਮੈਂ ਅੱਜ ਗੱਲਬਾਤ ਕਰਨੀ ਹੈ। ਕੁਝ ਸਾਡੇ ਪੰਜਾਬ ਦੇ ਪੱਤਰਕਾਰ ਨੇ ਜਿਹੜੇ ਅਫਵਾਹਾਂ ਫੈਲਾ ਰਹੇ ਨੇ, ਕਹਿੰਦੇ ਜਿਹੜਾ ਲੈਂਡ ਪੂਲਿੰਗ ਦੀਆਂ ਸਿਫਤਾਂ ਕਰੂਗਾ ਵੀ ਜੇ ਜ਼ਮੀਨ ਸਰਕਾਰ ਨੂੰ ਕਿਸਾਨ ਦੇ ਦੇਣਗੇ, ਕਿਸਾਨਾਂ ਨੂੰ ਫਾਇਦਾ ਕੀ ਹੋਣਾ ਹੈ, ਕਿ ਕੰਪਨੀਆਂ ਉਹਨਾਂ ਨੂੰ ਦੋ ਦੋ ਲੱਖ ਦੀ ਆਫਰ ਕਰ ਰਹੀਆਂ ਨੇ ਕਿ ਤੁਸੀਂ ਇਸ ਵਿਸ਼ੇ ਤੇ ਵੀਡੀਓ ਬਣਾ ਕੇ ਪਾਓ ਕਿ ਜ਼ਮੀਨ ਕਿਸਾਨ ਦੇ ਦੇਣ, ਕਿਸਾਨਾਂ ਦੇ ਹੱਕ ਵਿੱਚ ਇਹ ਸਭ ਕੁਝ ਹੋਊਗਾ। ਇਹ ਅਫਵਾਹਾਂ ਨੇ, ਕੋਈ ਕੰਪਨੀ ਕਿਸੇ ਨੂੰ ਦੋ ਲੱਖ ਦੀ ਆਫਰ ਨਹੀਂ ਕਰਦੀ। ਔਰ ਜਿਹੜੇ ਕਿਸਾਨ ਆਗੂ ਨੇ, ਸਭ ਤੋਂ ਵੱਧ ਇਹਨਾਂ ਦੀ ਮਿੱਟੀ ਮੈਂ ਪੱਟੀ ਹੈ। ਮੈਨੂੰ ਤਾਂ ਕਿਸੇ ਕੰਪਨੀ ਨੇ ਕਿਹਾ ਨਹੀਂ ਵੀ ਤੁਹਾਨੂੰ ਦੋ ਲੱਖ ਦਿੰਨੇ ਆ, ਤੁਸੀਂ ਹੱਕ ਵਿੱਚ ਵੀਡੀਓ ਪਾ ਦਿਓ ਸਰਕਾਰ ਦੇ। ਇਹ ਬਿਲਕੁਲ ਇੱਕ ਫਸਾਦ ਖੜਾ ਕਰਨ ਵਾਸਤੇ, ਝਗੜਾ ਖੜਾ ਕਰਨ ਵਾਸਤੇ। ਹੁਣ ਜਿਹੜੀ ਮੈਂ ਗੱਲ ਕਰਨੀ ਹੈ, ਇਹਨੂੰ ਥੋੜਾ ਜਿਹਾ ਧਿਆਨ ਵਿੱਚ ਜ਼ਰੂਰ ਸੁਣਿਓ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕਹਿ ਦਿੱਤਾ ਕਿ ਸੰਵਿਧਾਨ ਦੇ ਨਿਯਮਾਂ ਮੁਤਾਬਕ, ਕਾਨੂੰਨ ਦੇ ਮੁਤਾਬਕ ਜਿਹੜੀ ਕੋਈ ਪਾਲਿਸੀ ਆਉਂਦੀ ਹੈ, ਉਹਦੇ ਵਿੱਚ ਜਿਹਨੇ ਜ਼ਮੀਨ ਦੇਣੀ ਹੈ ਉਹਦੀ ਮਰਜ਼ੀ ਹੈ, ਜਿਹਨੇ ਜ਼ਮੀਨ ਦੇਣੀ ਹੈ ਉਹ ਦੇ ਸਕਦਾ, ਨਹੀਂ ਦੇਣੀ ਨਾ ਦੇਵੇ। ਉਹਨੇ ਸਾਫ਼ ਕਹਿ ਦਿੱਤਾ, ਇੱਥੇ ਕੋਈ ਝਗੜੇ ਫਸਾਦ ਦੀ ਗੱਲ ਹੀ ਹੈ ਨਹੀਂ। ਹੁਣ ਜਿਹੜਾ ਮਾਫੀਆ ਸਾਹਮਣੇ ਆਊਗਾ ਨਾ, ਉਹਦੇ ਵੱਲ ਥੋੜਾ ਜਿਹਾ ਧਿਆਨ ਦਿਓ। ਸਰਕਾਰ ਨੇ ਓਨਾ ਨੁਕਸਾਨ ਨਹੀਂ ਕਰਨਾ ਜਿੰਨਾ ਕਿਸਾਨ ਆਗੂ ਕਿਸਾਨਾਂ ਨੂੰ ਗੁੰਮਰਾਹ ਕਰਕੇ ਕਰਨਗੇ। ਆ ਮਨਜੀਤ ਰਾਏ ਤੇ ਜਗਜੀਤ ਡੱਲੇਵਾਲ ਦੀਆਂ ਕੱਲ ਸਟੇਟਮੈਂਟਾਂ ਸੁਣੀਆਂ, ਤੇ ਕਹਾ ਮਾਨਸਾ ਵਾਲਾ ਰੁਲਦੂ ਤੇ ਦੂਜਾ ਉਗਰਾਹਾਂ, ਬਲਵੀਰ ਸਿੰਘ ਅਸ਼ੀਨੀਵਾਲ ਵਰਗੇ, ਇਹ ਸਾਰੇ ਨਾ ਕਹਿੰਦੇ ਅਸੀਂ ਜ਼ਮੀਨ ਵਿੱਚ ਪੈਰ ਨਹੀਂ ਪਾਉਣ ਦਿੰਦੇ, ਸਾਡੀ ਜਾਨ ਜਾ ਸਕਦੀ ਹੈ, ਇਦਾਂ ਦੀਆਂ ਫੁਕਰੀਆਂ ਮਾਰੀ ਜਾਂਦੇ ਆ। ਹੁਣ ਇਹਨਾਂ ਨੇ ਦੋ ਕੰਮ ਕਰਨੇ, ਇੱਕ ਪਾਸੇ ਤਾਂ ਸਰਕਾਰ ਦੇ ਨਾਲ ਸੌਦਾ ਕਰਨਾ, ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਉਸਕਾਉਣਾ, ਉਹਨਾਂ ਨੂੰ ਜਾਣੀ ਕਿ ਪੰਪ ਦੇਈ ਜਾਣਾ ਵੀ ਤੁਸੀਂ ਤਕੜੇ ਹੋ ਜਾਓ। ਜੇ ਪਹਿਲਾਂ ਕਹਿੰਦੇ ਸੀ ਜੇ ਸਾਡੀ ਜ਼ਮੀਨ ਵਿੱਚ ਪੈਰ ਪੈ ਗਿਆ ਦਿੱਲੀਏ ਅਸੀਂ ਵੱਢਾਂਗੇ, ਇਦਾਂ ਦੇ ਗਾਣੇ ਵੀ ਇਹਨਾਂ ਲੈ ਕੇ ਆਂਦੇ, ਤੇ ਉਦੋਂ ਕੱਖ ਨਹੀਂ ਨਿਕਲਿਆ। ਜਿੰਨਾ ਨੁਕਸਾਨ ਹੋਇਆ ਬਾਰਡਰਾਂ ਤੇ, ਸਾਢੇ ਅੱਠ ਸੌ ਬੰਦਾ ਪੰਜਾਬ ਦਾ ਉੱਥੇ ਮਾਰਿਆ ਗਿਆ, ਕੱਖ ਨਹੀਂ ਕਿਸੇ ਨੂੰ ਮਿਲਿਆ। ਤੇ ਹੁਣ ਇਹਨਾਂ ਨੇ ਜਿਹੜਾ ਇਹ ਮਾਫੀਆ ਦੁਬਾਰਾ ਸ਼ੁਰੂ ਕੀਤਾ ਨਾ ਲੈਂਡ ਪੂਲਿੰਗ ਦੇ ਸਿਸਟਮ ਦੇ ਵਿੱਚ ਵੀ ਕਿਸਾਨਾਂ ਨੂੰ ਸਰਕਾਰ ਦੇ ਵਿਰੁੱਧ ਵਿਰੁੱਧ ਭੜਕਾਉਣਾ ਕਿਵੇਂ ਹੈ, ਤੁਹਾਡੀਆਂ ਜ਼ਮੀਨਾਂ ਦੱਬ ਲੈਣਗੇ ਜੀ। ਔਰ ਇੱਕ ਮੈਂ ਹੋਰ ਬੇਨਤੀ ਕਰ ਦਿੰਦਾ, ਸਰਕਾਰ ਨੂੰ ਕੋਈ ਕਬਜ਼ਾ ਕਰਨ ਦੀ ਲੋੜ ਨਹੀਂ।
ਸਰਕਾਰੀ ਦਰਬਾਰੇ ਜਦੋਂ ਗੱਲ ਚੱਲਦੀ ਹੈ ਨਾ, ਜਿਹਦੀ ਜ਼ਮੀਨ ਆਉਣੀ ਹੈ ਤਾਂ ਉਹਨੂੰ ਚੁੱਪ ਕਰਕੇ ਉਹਨਾਂ ਨੇ ਬੁਲਾ ਲੈਣਾ, ਬੁਲਾ ਕੇ ਇੱਕ ਵਾਰੀ ਪੁੱਛਣਾ ਵੀ ਆਹ ਰੇਟ ਚੱਲਦਾ, ਤੁਸੀਂ ਰਜਿਸਟਰੀ ਕਰਾਉਣੀ ਹੈ ਕਿ ਨਹੀਂ ਕਰਾਉਣੀ। ਪਹਿਲਾਂ ਵੀ ਇੱਦਾਂ ਹੀ ਹੋਇਆ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਤੇ ਜਿਹਨੂੰ ਦੋ ਕਰੋੜ ਰੁਪਈਆ ਕਿੱਲੇ ਦਾ ਮਿਲਦਾ ਹੋਇਆ ਤੇ ਅਗਲੇ ਨੇ ਅੱਗੇ ਜਾ ਕੇ ਜ਼ਮੀਨ ਹੋਰ ਕਿਤੇ ਮਿਲਦੀ ਹੋਈ, ਅਗਲੇ ਨੇ ਚੁੱਪ ਕਰਕੇ ਜ਼ਮੀਨ ਵੇਚ ਦੇਣੀ ਹੈ। ਉਹਨਾਂ ਨੇ ਕੱਲੇ ਕੱਲੇ ਨੂੰ ਪੁੱਛਣਾ, ਜ਼ਰੂਰੀ ਨਹੀਂ ਹੈਗੀ ਵੀ ਉੱਥੇ ਇਕੱਠ ਕਰ ਲੈਣਾ, ਉੱਥੇ ਕੋਈ ਲੰਗਰ ਲਾ ਲੈਣਾ ਵੀ ਆ ਜਾਓ ਰਜਿਸਟਰੀਆਂ ਕਰਾਓ ਸਾਨੂੰ, ਕਦੇ ਨਹੀਂ ਹੋਣਾ ਇਹ। ਕੱਲੀ ਕੱਲੀ ਜ਼ਮੀਨ ਦੀ ਰਜਿਸਟਰੀ ਹੁੰਦੀ ਹੁੰਦੀ ਹੈ, ਪਹਿਲਾਂ ਵੀ ਇੱਦਾਂ ਹੋਇਆ, ਹੁਣ ਵੀ ਇੱਦਾਂ ਹੀ ਹੋ ਜੇ ਹੋਇਆ। ਪਰ ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿ ਦਿੱਤਾ ਵੀ ਜਿਹਨੇ ਜ਼ਮੀਨ ਦੇਣੀ ਆ ਉਹ ਦੇ ਸਕਦਾ, ਨਹੀਂ ਦੇਣੀ ਨਾ ਦਿਓ, ਇੱਥੇ ਕੋਈ ਝਗੜੇ ਵਾਲੀ ਗੱਲ ਨਹੀਂ। ਪਰ ਜਿਹੜੇ ਕਿਸਾਨ ਆਗੂ ਨੇ, ਇਹਨਾਂ ਨੇ ਇਹ ਹਊਆ ਬਣਾ ਕੇ ਹੁਣ ਮੁੱਦਾ ਬਣਾ ਲੈਣਾ। ਹੋ ਸਕਦਾ ਸੜਕਾਂ ਤੇ ਬਹਿ ਜਾਣ, ਹੋ ਸਕਦਾ ਆ ਟੂਲ ਪਲਾਜ਼ੇ ਦੁਬਾਰਾ ਰੋਕ ਲੈਣ, ਇਹ ਵੱਡਾ ਧਰਨਾ ਲਾ ਕੇ ਬਹਿ ਜਾਣ ਲੁਧਿਆਣੇ ਵਾਲੇ ਪਾਸੇ, ਤੇ ਫਿਰ ਉਗਰਾਹੀਆਂ ਸ਼ੁਰੂ ਹੋ ਜਾਣਗੀਆਂ। ਕਿਉਂਕਿ ਫਿਰ ਇਹਨਾਂ ਨੇ ਲੋਲੀਪੌਪ ਦੇਣੇ ਆ ਵੀ ਤੇਰੀ ਜ਼ਮੀਨ ਜੇ ਦੋ ਕਰੋੜ ਦੀ ਹੈ ਦਸ ਕਰੋੜ ਦਵਾਵਾਂਗੇ, ਤੂੰ ਪੰਜ ਲੱਖ ਖਰਚ ਕਰ। ਇਦਾਂ ਹੀ ਪਹਿਲਾਂ ਵੀ ਕੀਤਾ ਇਹਨਾਂ ਨੇ। ਪਹਿਲਾਂ ਵੀ ਜਦੋਂ ਇਕੱਠ ਕੀਤਾ ਇਹਨਾਂ ਨੇ, ਜਿਸ ਬੰਦੇ ਨੇ ਕਰੋੜ ਰੁਪਈਏ ਦਾ ਕਰਜ਼ਾ ਚੁੱਕਿਆ ਹੋਇਆ ਸੀ, ਉਹਨੂੰ ਕਹਿੰਦੇ ਥੋੜ੍ਹੀ ਜਿਹੀ ਉਗਰਾਹੀ ਦੇ ਸਾਨੂੰ ਤੇ ਨਾਲ ਤੇਰੇ ਘਰ ਦਾ ਇੱਕ ਮੈਂਬਰ ਧਰਨੇ ਵਿੱਚ ਜਾਵੇ। ਵੀਹ ਤੀਹ ਹਜ਼ਾਰ ਬੰਦਾ ਇਹ ਇਕੱਠਾ ਕਰ ਲੈਂਦੇ ਸੀ। ਵੀਹ ਤੀਹ ਹਜ਼ਾਰ ਬੰਦਾ ਇਕੱਠਾ ਕਰਨਾ ਬਹੁਤ ਵੱਡੀ ਗੱਲ ਹੁੰਦੀ ਹੈ। ਜਦੋਂ ਵੀਹ ਤੀਹ ਹਜ਼ਾਰ ਬੰਦਾ ਇਕੱਠਾ ਹੁੰਦਾ ਹੈ ਤਾਂ ਫਿਰ ਖਬਰਾਂ ਲੱਗਦੀਆਂ ਨੇ ਵੀ ਇੱਥੇ ਧਰਨਾ ਲੱਗਾ ਹੋਇਆ ਸਰਕਾਰ ਦੇ ਵਿਰੁੱਧ, ਸਰਕਾਰ ਧੱਕਾ ਕਰ ਰਹੀ ਹੈ ਤੇ ਇਨਸਾਫ ਮਿਲਣਾ ਚਾਹੀਦਾ। ਫਿਰ ਇਹ ਖਬਰਾਂ ਬਣ ਕੇ ਵੱਡੀਆਂ ਹੋ ਜਾਂਦੀਆਂ ਨੇ। ਯਾਨੀ ਕਿ ਕਿਸਾਨ ਆਗੂ ਜਿਹੜੇ ਨੇ ਪੰਜਾਬ ਦੇ ਨੁਕਸਾਨ ਲਈ ਇਹ ਬਹੁਤ ਵੱਡਾ ਮਾਫੀਆ ਹੈ। ਤੁਸੀਂ ਸਾਰੀਆਂ ਗੱਲਾਂ ਛੱਡੋ, ਹੁਣ ਤੱਕ ਜਿਹੜੇ ਤਕਰੀਬਨ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਜਿਹੜੇ ਵੱਡੇ ਧਰਨੇ ਲੱਗਣੇ ਸ਼ੁਰੂ ਹੋਏ ਆ, ਹੁਣ ਤੱਕ ਤੁਸੀਂ ਦੱਸੋ ਵੀ ਕੋਈ ਬੈਨੀਫਿਟ ਹੋਇਆ ਪੰਜਾਬ ਨੂੰ, ਕੋਈ ਫਾਇਦਾ ਹੋਇਆ ਪੰਜਾਬ ਨੂੰ? ਜੇ ਹੋਇਆ ਤਾਂ ਦੱਸੋ। ਬਿਲਕੁਲ ਨਹੀਂ ਹੋਇਆ, ਨੁਕਸਾਨ ਹੋਇਆ। ਤੇ ਇਹਨਾਂ ਨੇ ਸਰਕਾਰ ਨਾਲ ਅੰਦਰ ਖਾਤੇ ਸੌਦਾ ਕਰਨਾ ਹੁੰਦਾ, ਇਹ ਸੱਚ ਹੈ ਜੀ। ਮੈਂ ਜਦੋਂ ਈਡੀ ਰੇਡ ਮਾਰੂਗੀ ਜਾਂ ਈਡੀ ਦੀ ਰਡਾਰ ਤੇ ਇਹ ਗੱਲ ਕਰਦਾ ਹੁੰਦਾ, ਉਦੋਂ ਇਹੀ ਮਤਲਬ ਹੁੰਦਾ ਵੀ ਇਹਨਾਂ ਨੇ ਕਰੋੜਾਂ ਰੁਪਈਆ ਸਰਕਾਰ ਤੋਂ ਅੰਦਰ ਖਾਤੇ ਲਿਆ ਹੁੰਦਾ। ਦੂਜੇ ਪਾਸੇ ਇਹਨਾਂ ਨੇ ਤੀਲੀ ਲਾਉਣੀ ਹੁੰਦੀ ਹੈ ਕਿਸਾਨਾਂ ਵਾਲੇ ਪਾਸੇ ਵੀ ਤੁਹਾਡੀਆਂ ਜ਼ਮੀਨਾਂ ਜਾਣਗੀਆਂ ਜੀ, ਨਸਲਾਂ ਤੇ ਫਸਲਾਂ ਦੀ ਗੱਲ ਕਰੋ ਜੇ ਪੰਜਾਬ ਨੂੰ ਬਚਾਉਣਾ ਹੈ। ਹੁੰਦਾ ਕੱਖ ਨਹੀਂ, ਆਪਣੇ ਘਰ ਭਰ ਕੇ ਬਸ ਇਹ ਪਾਸੇ ਹੋ ਜਾਂਦੇ ਆ। ਬਾਅਦ ਵਿੱਚ ਤੂੰ ਕੌਣ ਤੇ ਮੈਂ ਕੌਣ, ਕੋਈ ਕਿਸੇ ਨੂੰ ਪੁੱਛਦਾ ਨਹੀਂ। ਹੁਣ ਇਹਨਾਂ ਨੇ ਇਹ ਨਵਾਂ ਮੁੱਦਾ ਚੁੱਕਿਆ।
ਮੈਂ ਸਾਫ਼ ਜਿਹੀ ਗੱਲ ਕਰ ਦਿੰਦਾ, ਜੇ ਕੋਈ ਮੀਡੀਆ ਦੇ ਵਿੱਚ ਕੋਈ ਚੈਨਲ ਵਾਲਾ ਗੱਲ ਕਰਦਾ ਵੀ ਜ਼ਮੀਨਾਂ ਜਾਣਗੀਆਂ ਜਾਂ ਕੰਪਨੀਆਂ ਆਫਰ ਕਰ ਰਹੀਆਂ ਨੇ ਵੀ ਤੁਸੀਂ ਸਰਕਾਰ ਦੇ ਹੱਕ ਵਿੱਚ ਵੀਡੀਓ ਪਾਓ, ਵੀ ਜਿਹੜਾ ਇਹ ਲੈਂਡ ਪੂਲਿੰਗ ਯਾਨੀ ਕਿ ਸਿਸਟਮ ਜਿਹੜਾ ਇਹ ਪਾਲਿਸੀ ਆਈ ਹੈ ਵੀ ਇਹਦੇ ਮੁਤਾਬਕ ਕਿਸਾਨਾਂ ਨੂੰ ਫਾਇਦਾ ਹੋਊਗਾ, ਤੁਸੀਂ ਇਹ ਸਮਝਾਓ, ਗੁਣ ਦੱਸੋ, ਤਾਂ ਇਹ ਮਤਲਬ ਅਫਵਾਹਾਂ ਨੇ। ਕੋਈ ਵੀ ਕੰਪਨੀ ਕਿਸੇ ਵੀ ਚੈਨਲ ਨੂੰ ਇਦਾਂ ਨਹੀਂ ਕਹਿ ਸਕਦੀ। ਇਹ ਜਿਹੜਾ ਮਸਲਾ ਹੁੰਦਾ ਹੈ, ਇਹ ਹਾਈ ਕੋਰਟ, ਸੁਪਰੀਮ ਕੋਰਟ ਤੱਕ ਚਲਾ ਜਾਂਦਾ ਹੈ। ਅਗਲੇ ਨੇ ਛਿੱਤਰ ਨਹੀਂ ਖਾਣੇ ਕਿਸੇ ਤੋਂ। ਇਹ ਜਾਣਬੁੱਝ ਕੇ ਜਿਹੜੇ ਬੰਦੇ ਸਰਕਾਰ ਦੇ ਵਿਰੋਧ ਵਿੱਚ ਹੁੰਦੇ ਨੇ, ਉਹਨਾਂ ਬੰਦਿਆਂ ਦੀਆਂ ਇਹ ਕਹਿ ਲਈਏ ਵਹਿਬਤਾਂ ਹੁੰਦੀਆਂ, ਪੰਜਾਬੀ ਦੇ ਵਿੱਚ ਕਹਿ ਲਈਏ, ਉਹਨਾਂ ਲੋਕਾਂ ਨੇ ਸਰਕਾਰ ਦੇ ਵਿਰੁੱਧ ਲੋਕਾਂ ਨੂੰ ਭੜਕਾਉਣਾ ਹੁੰਦਾ, ਯਾਨੀ ਕਿ ਲੜਾਈ ਝਗੜਾ ਫਸਾਦ ਖੜਾ ਕਰਨਾ ਹੁੰਦਾ। ਮੈਂ ਫੇਰ ਦੁਬਾਰਾ ਬੇਨਤੀ ਕਰ ਦਿੰਦਾ ਵੀ ਸਰਕਾਰ ਤੋਂ ਓਨਾ ਖਤਰਾ ਨਹੀਂ ਜਿੰਨਾ ਖਤਰਾ ਜਿਹੜੇ ਸਾਡੇ ਅੰਦਰ ਮਾਫੀਆ ਬਣਿਆ ਹੋਇਆ, ਜਿਹੜੇ ਕਿਸਾਨ ਆਗੂ ਨੇ। ਇਹਨਾਂ ਨੇ ਪਹਿਲਾਂ ਵੀ ਕਿਸਾਨਾਂ ਦਾ ਨੁਕਸਾਨ ਕੀਤਾ, ਹੁਣ ਵੀ ਇਹ ਨੁਕਸਾਨ ਕਰਾਉਣਗੇ। ਔਰ ਜਿਹੜੀ ਜ਼ਮੀਨ ਦੀ ਗੱਲ ਹੈ, ਉਹ ਇੱਕ ਦੋ ਕਿੱਲੇ ਨਹੀਂ, ਉਹ ਹਜ਼ਾਰਾਂ ਏਕੜ ਹੈ ਜਿਹੜੀ ਰਿਕੁਆਇਰ ਹੋਣੀ ਹੈ। ਤੇ ਉਹ ਜਦੋਂ ਹੋਣੀ ਹੈ ਨਾ, ਉਹ ਬਕਾਇਦਾ ਰਜਿਸਟਰੀਆਂ ਹੋਣੀਆਂ ਨੇ, ਕੱਲੇ ਕੱਲੇ ਪਰਿਵਾਰ ਦੇ ਨਾਲ ਰਾਬਤਾ ਹੋਣਾ, ਉਹਦੀ ਕੀਮਤ ਤੈਅ ਹੋਣੀ ਹੈ, ਫੇਰ ਕਿਤੇ ਗੱਲ ਸਿਰੇ ਲੱਗਣੀ ਹੈ। ਐਦਾਂ ਗਵਰਨਮੈਂਟ ਨੇ ਕਿਸੇ ਤੇ ਗੋਲੀਆਂ ਚਲਾ ਕੇ ਜ਼ਮੀਨ ਨਹੀਂ ਨੱਪਣੀ ਹੁੰਦੀ, ਇਹ ਭੁੱਲ ਜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।